ਅਜੀਬ ਜੀ ਕਿਨਾ ਜੇ ਮੇਰਾ ਚਰਨਜੀਤ ਸਿੰਘ ਚਰਨਜੀਤ ਸਿੰਘ ਕਿਹੜਾ ਪਿੰਡ ਹੈ ਪਿੰਡ ਪੈਲਟਾ ਵਾਲਾ ਸਾਡਾ ਜਿਹੜਾ ਲੜਾਈ ਝਗੜੇ ਦਾ ਮਾਮਲਾ ਵਾ ਕੀ ਹੈ ਇਸਰਾ ਮਾਮਲਾ ਇਹ ਜੀ ਇਹਨਾਂ ਇਹਦਾ ਭਰਾ ਹੀ ਵੱਡਾ ਉਹਨੂੰ ਇਹ ਸ਼ਾਮ ਦਾ ਸੌਦਾ ਹੈ ਉਹ ਜਦੋਂ ਮੰਜੇ ਦੇ ਡੇ ਪਿਆ ਦੇ ਵਿਚਾਰਾ ਇਹ ਲੈ ਕੇ ਜਾਂਦਾ ਰਾਤ ਦੇ ਤੇ ਇਹਦੀ ਦੂਜੀ ਪਾਰਟੀ ਆ ਉਹ ਜਿਹਨਾਂ ਨੇ ਮਗਰ ਪਈ ਉਹ ਕਿਲਾ ਸੌਆ ਕਿਲਾ ਪੈ ਜਿਹੜਾ ਨਾ ਹੋਵੇ ਇਹਦੇ ਨਾਂ ਕਰ ਗਿਆ ਤੇ ਹੋਣਵਾਂ ਦੇ ਕਿ ਸਾਨੂੰ ਇਹ ਸਤੋਂ ਇਹ ਸਾਕਤਰਾ ਦੇ ਨਾਮ ਤੇ ਪਹਿਲੀ ਇਹਨਾਂ ਦੇ ਆ ਤਿੰਨ ਤਕਾਲ ਜਿਹੜੀ ਆ ਰਿਸਟਰੀ ਇਹਨਾਂ ਨਾਮ ਆ ਤੇ ਬਾਕੀ ਜੋ ਵੀ ਮੰਡ ਦੇ ਵਿੱਚ ਪਹਿਲਾਂ ਤੇ ਇਹਨਾਂ ਤੇ ਹੀ ਪਹਿਲੀ ਵਾਰ ਤੇ ਕਣਕ ਵਾਹਤੀ ਫੇ ਉਹਨਾਂ ਨੇ ਰੌਂਡ ਅਪ ਕਰਕੇ ਸਪਰੇਅ ਕਰਤੀ ਹੁਣ ਇਹ ਸੋਮਵਾਰ ਫੇ ਗੱਲ ਪੈ ਗਈ ਇਸਮਦੀ ਕੰਪਲੀਟ ਲਿਖਾਈ ਇਹਨਾਂ ਨੂੰ ਬਾਕੀ ਅਜੇ ਤੱਕ ਕੋਈ ਸੁਣਾਈ ਨਹੀਂ ਹੋਈ ਜੇ ਥਾਣੇ ਗਏ ਉੱਥੇ ਸੁਣਾਈ ਨਹੀਂ ਹੋਈ ਜੇ ਐਸਐਸਪੀ ਦੇ ਗਏ ਉੱਥੇ ਸੁਣਾਈ ਨਹੀਂ ਹੋਗੇ ਹੁਣ ਪਿੰਡ ਦਾ ਇੱਕ ਪ੍ਰਧਾਨ ਆਮ ਪਾਰਟੀ ਦਾ ਗੁਰਦੇਵਾਲ ਸਿੰਘ ਉਹ ਸਾਰਾ ਕੁਝ ਕਰਾਉਂਦਿਆ ਉਹ ਹੀ ਹੱਥ ਚਾਰ ਚਫੇਰੇ ਉਹ ਕਰਾਉਂਦਿਆ ਹੁਣ ਦੱਸੋ ਕਿ 9 ਵਜੇ ਦੀ ਲੜਾਈ ਹੋਈ ਆ 10 ਵਜੇ ਇੱਥੇ ਹੀ ਦਾਖਲ ਹੋ ਗਏ ਤੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਜਾਂ ਖਗਰਦਵਾਰ ਲਾਗੇ ਕੈਮਰੇ ਆ ਮੋਰ ਤੇ ਕੈਮਰੇ ਆ ਉਹਦੇ ਪ੍ਰਧਾਨ ਦੇ ਘਰ ਕੈਮਰੇ ਆ ਪੰਪ ਤੇ ਕੈਮਰੇ ਆ ਕਿੰਨੇ ਵਜੇ ਬੰਦੇ ਗਏ ਆ ਕਿੰਨੇ ਵਜੇ ਉਥੋਂ ਵੱਢ ਕੇ ਲਿਆਏ ਆ ਇਹ ਸਾਰਾ ਸਾਨੂੰ ਸਾਹਮਣੇ ਆਉਣਾ ਚਾਹੀਦਾ ਅੱਜ ਤੁਸੀਂ ਹਸਪੀਟਲ ਐਡਮਿਟ ਹੋਏ ਜੀ ਡਾਕਟਰਾਂ ਨਾਲ ਕੀ ਕੀ ਆ ਗਿਆ ਡਾਕਟਰਾਂ ਨਾਲ ਕਿਹਾ ਗਿਆ ਵੀ ਜਿੱਤਰਾ ਤੁਹਾਡੇ ਸੱਟ ਲੱਗੀ ਆ ਵੀ ਉਹ ਸਾਨੂੰ 23 24 ਦਿੱਤੀ ਆ ਕੋਤੇ ਇਹ ਚਾ ਵੀ ਦੇ ਕੇ ਥਾਣੇ ਭੇਜਤੀ ਆ ਚਲੋ ਅਸੀਂ ਤੁਹਾਨੂੰ ਛੁੱਟੀ ਲੈ ਕੇ ਲੈ ਹੀ ਜਾਣਾ ਸਾਡੇ ਤੇ ਜੋ ਸੱਟ ਲੱਗੀ ਅਸੀਂ ਤੇ ਉਹ ਹੀ ਲੈ ਕੇ ਆਏ ਰੱਬ ਨੂੰ ਜਾਣਦੇ ਨਹੀਂ ਨਾ ਹੀ ਕੋਈ ਕਰਨਾ ਨਾ ਹਾਨੂੰ ਕਰਨ ਦੀ ਲੋੜ ਹੈ ਉੱਚ ਅਧਿਕਾਰੀ ਨੂੰ ਟੀਮਾ ਕਰਦੇ ਅਸੀਂ ਮੰਗਦੇ ਆ ਕਿ ਸਾਨੂੰ ਬਿਲਕੁਲ ਸਾਫ਼ ਹੋਣਾ ਚਾਹੀਦਾ ਇਹ ਨਹੀਂ ਕਿ ਬੰਦਾ ਘਰ ਵੱਢ ਕੇ ਤੇ ਲਿਆਣ ਕੇ 9 ਵਜੇ ਦੀ ਲੜਾਈ ਹੋਈ ਹੈ ਤੇ ਲਿਆਣ ਕੇ 2:30 3 ਵਜੇ ਬੰਦਾ ਇਥੇ ਦਾਖਲ ਕਰਾਉਣਾ ਤੇ ਸਾਡਾ ਪਰਚਾ ਪੰਜ ਉਹਦੀ ਪੂਰੀ ਨਕਵਾਰੀ ਹੋਣੀ ਚਾਹੀਦੀ ਹਾਂਜੀ ਬਿਲਕੁਲ ਮੈਂ ਨਾਮ ਪਈ ਨਿਰਮਲ ਸਿੰਘ ਆ ਜੀ ਨਿਰਮਲ ਸਿੰਘ ਕਿਹੜਾ ਪਿੰਡ ਪਹਿਲੇ ਆ ਇਹ ਲੜਾਈ ਚੋ ਤਾਂ ਮਾਮਲਾ ਕਿ ਇਹ ਸਰਮ ਆਪਲਾਈ ਇਹ ਲੜਾਈ ਝਗੜਾ ਦਾ ਜੀ ਅਸੀਂ ਮੈਂ ਤੇ ਬਾਪੂ ਮੇਰਾ ਪੱਠੇ ਵੱਲ ਲੰਘ ਗਏ ਸੀ ਤੇ ਜ਼ਮੀਨੀ ਝਗੜਾ ਲੋੜ ਕੋੜ ਤੇ ਆਪਣਾ ਪੇਸ ਚਲਾਉਂਦੇ ਆ ਜੀ ਉਹਦੇ ਚੱਕਰ ਦੇ ਵਿੱਚ ਉਹਨਾਂ ਸਾਡੇ ਤੇ ਹਮਲਾ ਕੀਤਾ ਵਾ ਜੀ ਤੇ ਜੋ ਵੀ ਸਾਡੇ ਬਾਪੂ ਦੀ ਸੱਟਾਂ ਲਗੀਆਂ ਮੇਰੇ ਲਗੀਆਂ ਸੱਟਾਂ ਅਨ ਬਸਾਤੇ 7-8 ਬੰਦੇ ਸੀ ਤੇ ਮੇਰੇ ਵੀ ਕਾਫੀ ਸੱਟਾਂ ਲਾਉਣ ਕੋਸਤਗੀ ਤੇ ਭਲ 50 ਗੇਰ ਭਲ ਚਾਚਾ ਚੰਨੀ ਜਾ ਰਿਹਾ ਸੀ ਆਪਣੇ ਰਾਸ ਰਸਤੇ ਦੇ ਵਿੱਚ ਦੀ ਤੇ ਭਲ ਜਿਹੜਾ ਆਮ ਪਾਰਟੀ ਦਾ ਪ੍ਰਧਾਨ ਉਹ ਸਾਨੂੰ ਦਬਾ ਕਰਕੇ ਸਾਡੀ 9 ਵਜੇ ਦੀ ਲੜਾਈ ਹੋਈ ਤੇ 10 ਵਜੇ ਅਸੀਂ ਅਸੀਂ ਇੱਥੇ ਪੇਸ਼ ਹੋ ਗਏ ਆ ਉਹ 2 ਵਜੇ ਆਏ ਆ ਜੀ ਉਹ 2 ਵਜੇ ਆਣ ਕੇ ਤੇ ਆਪ ਨੇ ਸਟਾ ਸੂਟਾ ਲਾ ਕੇ ਆਪਦੇ ਪੰਪ ਤੇ ਸਟਾ ਲਾ ਕੇ ਜਾਂ ਕੋਈ ਕੈਮਰਾ ਕਢਾ ਕੇ ਵੇਖ ਲੋ ਪਿੱਛੋਂ ਹੀ ਸਟਾ ਲਾ ਕੇ ਆਏ ਆ ਜੀ ਤੇ ਉਹ ਹੁਣ ਸਾਡੇ ਦੇ ਪਰਚਾ ਬਣਾਉਣ ਨੂੰ ਫਿਰਦੇ ਆ ਜੀ ਪੌੜਾ ਬੰਦੇ ਕਿੱਥੋਂ ਦੇ ਆ ਉਹ ਪੇਰਾ ਸਪੀਸ਼ਲ ਉਹ ਮੇਰੇ ਚਾਚੇ ਦਾ ਇਹਦੇ ਮੁੰਡੇ ਆ ਜੀ ਕੀ ਕਰਨਿਆ ਲੜਾਈ ਦਾ ਇਹ ਸਾਡਾ ਭਾਜੀ ਕੇਸ ਚੱਲਦਾ ਵਾ ਇਹ ਰੋਡ ਦੇ ਵਿੱਚ ਜੀ ਹਾਂ ਜੀ ਤੇ ਐਸਐਸਪੀ ਦੇ ਨਾਲ ਵੀ ਰਿਪੋਰਟ ਦਿੱਤੀ ਸੀ ਜਾਬ ਨੂੰ ਤੇ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਤੇ ਐਸਐਸਪੀ ਨੂੰ ਗੋਮਦਵਾਲਾ ਐਸਐਸ ਨੂੰ ਮਿਲੇ ਸੀ ਉਹ ਅਸੀਂ ਐਤਵਾਰ ਗਏ ਸੀ ਮੈਂ ਤੇ ਚਾਚਾ ਚਰਨਜੀਤ ਉੱਥੇ ਆ ਕੇ ਵੀ ਸਾਡਾ ਜੋ ਵੀ ਸਾਡਾ ਤਰਖਾਸ ਦੇ ਵਿੱਚ ਬਿਆਨ ਸਾਡਾ ਉਹੋ ਹੀ ਰਹੂਗਾ ਤੇ ਬਾਅਦ ਸਾਡੀ ਸੋਮਵਾਰ ਅਸੀਂ ਪੱਠੇ ਜਾਣਗੇ ਤੇ ਸਾਡੇ ਤੇ ਫੇਰ ਨਾ ਹਮਲਾ ਕੀਤਾ ਵਾ ਇਹਨਾਂ ਨੂੰ ਨੌਜ ਲੜਾਈ ਹੋਈ ਹੈ ਜੀ ਤੇ ਨੋਇ ਲਾਈਵ ਤੇ ਤੇਜ਼ ਮੋਰ ਤੇ ਡਾਂਗ ਮਾਰਤੀ ਲੇਖ ਸਭ ਤੋਂ ਲੋਹੇ ਹੋ ਗਿਆ ਮੈਨੂੰ ਤਾਂ ਪਤਾ ਲੱਗਾ ਕੀ ਕਾਰਨ ਲੜਾਈ ਦਾ ਕਾਰਨ ਕੀ ਹੈ ਮੇਰੇ ਪੈਦਾ ਝਗੜਾ ਹੈ ਠੀਕ ਹੈ ਪੰਜੀ ਮਰੇ ਕੀ ਨਾਂ ਦੀ ਤਰਸੀਮ ਕੋਰ ਕਿਹੜਾ ਕੋਰ ਪੈ ਬੜੇ ਵੱਡੀਆਂ ਲੜਾਈ ਚੜੇ ਦਾ ਮਾਮਲਾ ਪੂਲੇ ਸਾਰਾ ਇਹ ਲੜਾਈ ਤੇ ਘੜੀ ਦਾ ਸਟਾ ਮਾਮਲਾ ਇਤਨਾ ਪੈੜੀ ਦਾ ਝਗੜਾ ਕਰਦਾ ਰਿਹਾ ਦੇਖਦੇ ਨੰਦਾ ਤੱਕ ਤੱਕਾਇ ਸੀ ਛੜਾ ਸੀ ਉਹ ਤਿੰਨਾ ਭਰਾਵਾਂ ਦੇ ਨਾਲ ਤਿੰਨੀ ਥਾਂ ਇਕੋ ਜੀ ਕਰ ਗਿਆ ਸੀ ਇਕੋ ਜੀ ਪਾਰੀ ਕਰ ਗਿਆ ਸੀ ਉਹ 2015 ਕੀ ਹੋਈ ਸੀ ਤੇ ਹੁਣ ਇਹਨਾਂ ਨੇ 2023 ਦੇ ਵਿੱਚ ਮਰਨ ਤੋਂ 1 ਮਹੀਨਾ ਪਹਿਲਾਂ ਉਹਨਾਂ ਸੁਰਤਬੋਧ ਕੋਈ ਨਹੀਂ ਜੀ ਹੈਗੀ ਉਹਨੂੰ ਚੁੱਕ ਕੇ ਲੈ ਗਏ ਹਸਪੀਟਲ ਤੇਰੀ ਦੇਗੇ ਉੱਥੇ ਜਾ ਕੇ ਉਹਦਾ ਧੱਕੇ ਨਾਲ ਅੰਗੂਠਾ ਦਵਾ ਲਿਆ ਉਹਨੂੰ ਕੋਈ ਪਤਾ ਨਹੀਂ ਕੀਗਾ ਨਾਮ ਉਹਦਾ ਹੀ ਨਾਮ ਖੰਦਾਪਿੰਡ ਅਧਿਕਾਰਕ ਉਹ ਧੱਕੇ ਨਾਲ ਇਹਨੇ ਆਪਦੇ ਨਾਮ ਤੇ ਜੀਟਲੀ ਕਰਾ ਲਈ ਹੁਣ ਉਹਨੂੰ ਸਾਨੂੰ ਪੈੜੀ ਦਾ ਛਟੇ ਮਿਲਿਆ ਇੱਕ ਬਿਜਲੀ ਸਾਡੇ ਕੋਲ ਆ ਸਾਨੂੰ 10ਵੇਂ ਮਹੀਨਾ ਛਟੇ ਵੀ ਮਿਲਿਆ ਉਹ ਤੋਂ ਬਾਅਦ ਜੀ ਨਾ ਬਾਹਰ ਜੀ ਨਾ ਕਣਕ ਵੀ ਜੀਆ ਫਿਰ ਅਸੀਂ ਇਹਨਾਂ ਕਿਹਾ ਵੀ ਕਣਕ ਬੀਜੋ ਤੁਸੀਂ ਨਾਂ ਬੀਜੋ ਪੱਠੇ ਤੁਸੀਂ ਨਾਂ ਪੀਤੇ ਸਾਨੂੰ ਛਟੇ ਲੱਗਾ ਪੈੜੀ ਤੇ ਚਿਤਾੜੀ ਲੱਗੀ ਆ ਫਿਰ ਧੱਕੇ ਨਾਲ ਜਾਂਦੇ ਰਹੇ ਆ ਫਿਰ ਇਹ ਡੱਕਣ ਗਏ ਆ ਤਾਂ ਉਹਨਾਂ ਨੇ ਕਹਿਤਾ ਵੀ ਤੁਸੀਂ ਕਣਕ ਪੱਠੇ ਸਭ ਕੁਝ ਬਾਹ ਦੋ ਅਸੀਂ ਬਾਹ ਤੇ ਆ ਤਸੀਲ ਨਾਲ ਨੇ ਵੀ ਕਿਹਾ ਸੀ ਤੇ ਕਰਨ ਨੇ ਥਾਣੇਦਾਰ ਨੇ ਵੀ ਕਿਹਾ ਸੀ ਅਸੀਂ ਸਾਰਾ ਕੁਝ ਬਾਹ ਦਿੱਤਾ ਇਹ ਬਾਅਦ ਜਿਹੜਾ ਹੁੰਦਾ ਵੀ ਥੋੜਾ ਬੋਤਾ ਰਹਿ ਗਿਆ ਉਹ ਉੱਡਣ ਜਾਂਦੇ ਸੀ ਇੱਕ ਕਦ ਡੱਕਣ ਗਏ ਆ ਇਹਨਾਂ ਨੂੰ ਫੇਰ ਕੁੱਟ ਮਾਰ ਕੀਤੀ ਆ ਇਹਨਾਂ ਨੇ ਵਿਚਾਰੀ ਦਾ ਸਿਰ ਪਾ ਰਿਆ ਦੋ ਵਾਰ ਅੱਗੇ ਕੁੱਟਿਆ ਉਹਦੇ ਘਰ ਵਾਲੇ ਨੇ ਮਲੇ ਤੁਸੀਂ ਕਹਿੰਦੇ ਰਜਿਸਟਰੀ ਤੁਹਾਡੇ ਕੋਲ ਆ ਪਰ ਦੂਸਰੀ ਤਰ੍ਹਾਂ ਕਹਿੰਦੀ ਕਿ ਉਹਨਾਂ ਦੇ ਸਾਡੇ ਕੋਲ ਰਜਿਸਟਰੀ ਜਿਹੜੀ ਉਹਨਾਂ ਜਿਹੜੀ ਦਬਾਰੇ ਦਬਾ ਡੁਪਲੀਕੇਟ ਕਰਾਈ ਐ ਨਾ ਉਹ ਉਹਨਾਂ ਦੇ ਕੋਲ ਆ ਤੇ ਜਿਹੜੀ ਸਾਡੀ ਜਿਹੜੀ ਪਹਿਲੀ ਆ ਨਾ ਜਿਹੜੀ 2015 ਦੀ ਹੋਈ ਆ ਉਹ ਸਾਡੇ ਕੋਲ ਆ ਤੇ ਛਟੇ ਸਾਨੂੰ ਮੇਰਾ ਸਾਡਾ ਛਟੇ ਉਹਨਾਂ ਨੂੰ ਮਿਲਿਆ ਉਹਨਾਂ ਕੋਲ ਦਾ ਛਟੇ ਨਹੀਂ ਹੈਗਾ ਸਾਡੇ ਵਾਲਾ ਛਟੇ ਉਹਨਾਂ ਨੂੰ ਉਹਨਾਂ ਕੋ ਵੀ ਹੈਗਾ ਤੇ ਸਾਡਾ ਛਟੇ ਮੇਰੇ ਨਾਂ ਤੇ ਛਟੇ ਆ ਤਰਸੇਮਪੁਰ ਦੇ ਨਾਂ ਤੇ ਛਟੇ ਮੇਰੇ ਜਿਹੜਾ ਸੰਦਸ 3 ਮਿੰਟ ਉਹੋ ਹੀ ਛਟੇ ਨਾਲ ਦੇ ਕੋਲ ਇਹਨੇ ਵਿਖਾਇਆ ਵਿੱਚ ਕਿ ਸੰਦਨਾ ਜੀ ਮੈਂ ਤਨਪੜਾ ਮੈਨੂੰ ਪਤਾ ਨਹੀਂ ਉਹਨਾਂ ਨੇ ਗੱਲਾਂ ਕਿਹਾ ਕਿ ਤੂੰ ਅਨਪੜਾ ਤੇ ਕੋਈ ਆਂਡਗਵਾਂ ਦਾ ਪੜਿਆ ਸੀ ਉਹਨੂੰ ਬੁਖਾਰ ਜਿੰਨੇ ਵੀ ਛਟੇ ਕੀ ਦੇ ਨਾਂ ਤੇ ਆ ਉਹ ਉਹੋ ਹੀ ਛਟੇ ਲਈ ਫਿਰਦੇ ਸਾਡੇ ਵਾਲਾ ਇਹ ਨਹੀਂ ਫੱਡੇ ਤੇ ਸਾਡੇ ਵਾਲਾ ਸਾਡੇ ਕੋਲ ਤੇ ਹੁਣ ਇਹਨਾਂ ਡੱਕਣ ਗਏ ਪੱਠਿਆਂ ਦੇ ਵੱਢਣ ਤੋਂ ਤੇ ਉਹ ਅੱਗੇ ਇੱਕ ਵਾਰ ਪਹਿਲੋਂ ਇਹਨੇ ਕੁੱਟਿਆ ਮੁੜ ਕੇ ਫੇਰ ਪਹਿਲੋਂ ਨਿਰਮਨ ਸਿੰਘ ਨੇ ਤੇ ਨਿਰਮਨ ਸਿੰਘ ਦੀ ਕਾਰਵਾਈ ਨੇ ਕੁੱਟਿਆ ਦੋਹਾਂ ਹੀ ਹਾਂ ਨੇ ਮੁੜ ਕੇ ਮੇਜਰ ਸਿੰਘ ਕੱਡੇ ਨੇ ਕੁੱਟਿਆ ਇਹਦੇ ਬਾਅਦ ਮੁੜ ਕੇ ਦੁਬਾਰਾ ਹੁਣ ਇਹਨਾਂ ਦੀ ਫੇਰ ਥਰਪਾ ਰਿਆ ਇਹਦਾ ਤੇ ਇਹ ਸ਼ੁਰੂ ਹੋਣ ਲੱਗਾ ਮੁੰਡਾ ਤੇ ਮੁੰਡੇ ਦੀ ਮਾਂ ਤੇ ਬੱਧੀਏ ਇਹ ਸਮੁੰਦਰ ਭਾਗੇ ਤੇ ਕਿਹਦੇ ਤੇ ਕੀ ਆਜਵਾਲੀ ਨਹੀਂ ਤੇ ਪਹਿਲੀਆਂ ਧਰਗਾ ਕਾਂ ਦੇ ਚੀਆਂ ਪਰ ਮਤਲਬ ਇਹ ਕਹ ਲੱਭੀ ਆ ਰਹੀ ਆ ਕਿ ਉਹਨਾਂ ਦੇ 10 ਵਜੇ ਦੇ ਸਟਾ ਲੱਗਿਆ ਪਰ ਤੁਹਾਡੇ ਲੋ ਬਾਅਦ ਆਪ ਜਾਣ ਪਹੁੰਚ ਕੇ ਸਟਾ ਲਾ ਕੇ ਤੇ ਦੋਵੇਂ ਦਾਖਲ ਹੋਏ ਜੋ ਤੁਹਾਨੂੰ ਦੱਸ ਦੇਣ ਕਿ ਕਿੱਦਾਂ ਸਰੀਆੜੀ ਗਏ ਆ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਕਿੱਥੇ ਜਾਈਏ ਕਿੱਥੇ ਨਾ ਆਪਣੇ ਆਪ ਹੀ ਇੱਕ ਮੇਰਾ ਬੇਟਾ ਚਲਾਉਂਦਾ ਸੀ ਤੇ ਮਾਮਾ ਪਤਾ ਮੰਗਰ ਬੈਠੇ ਸੀ ਇਸ ਹਰੀਆਲੀ ਗ ਸਰਕਾਰੀ ਹਸਪਤਾਲ ਉਹਨਾਂ ਨੇ ਕਿਹਾ ਤਰਨਤਾਰਨ ਚਲ ਜਿਓ ਇਹ ਤਰਨਤਾਰਨ ਚਲ ਗਏ ਤਰਨਤਾਰਨ ਵਾਲਿਆਂ ਨੇ ਕਿਹਾ ਤੁਹਾਨੂੰ ਹਸਪੀਟਲ ਬਗਦਾ ਹੈ ਮਾਕਾ ਤੁਹਾਡਾ ਖਡੂਰ ਸਾਹਿਬ ਤੁਸੀਂ ਉੱਥੇ ਜਾਓ ਉੱਥੇ ਫੇਰੇ ਇੱਥੇ ਆਪ ਕੱਡੇ ਨਹੀਂ ਆਏ ਵੀ ਉਹ ਵੀ ਇੱਥੇ ਆ ਇਹ ਵੀ ਇੱਥੇ ਸਾਨੂੰ ਕਿਤੇ ਜਾਂਦੇ ਨੇ ਹੋਰ ਨਾ ਕਟਵਾਰ ਕਰਨ ਇਹਨਾਂ ਨੇ ਮੁੜ ਕੇ ਉਹਨਾਂ ਪੰਪ ਵਾਲਿਆਂ ਨੂੰ ਫੋਨ ਕੀਤਾ ਕਿ ਅਸੀਂ ਹੁਣ ਕਿੱਥੇ ਜਾਈਏ ਕੀ ਕਰੀਏ ਤਰਨਤਾਰਨੋਂ ਆਉਂਦੇ ਆਉਂਦੇ ਹਨ ਉਹਨਾਂ ਨੂੰ ਫੋਨ ਲਾਇਆ ਕੀ ਸੰਡੇ ਨਾਲ ਆ ਵਾਕਾ ਵਰਤ ਗਿਆ ਤੇ ਅਸੀਂ ਹੁਣ ਕੀ ਕਰੀਏ ਇਹਨਾਂ ਨੇ ਉਹਨਾਂ ਕਿਹਾ ਵੀ ਤੁਸੀਂ ਤੁਹਾਨੂੰ ਨਹੀਂ ਪਤਾ ਲੱਗਣਾ ਤੁਸੀਂ ਇੱਥੇ ਆ ਜਾਓ ਤੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਆਂ ਫਿਰ ਉਹਨਾਂ ਗੱਡੀ ਤੇ ਪਾ ਕੇ ਦੇ ਇੱਥੇ ਲੈ ਕੇ ਆਏ ਸੱਤਾ ਤੋਂ ਉਹਨੂੰ ਸਵੇਰ ਦੀਆਂ 9 ਵਜੇ ਦੀਆਂ ਲੱਗੀਆਂ ਹੀਆਂ ਤੇ ਫਿਰ ਇੱਥੇ ਆਉਂਦੇ ਆਉਂਦੇ ਵੀ ਇਹਨਾਂ ਨੇ ਕਾਲ ਪੱਤਰ ਬਣਾਉਣੇ ਕਿੰਨਾ ਟਾਈਮ ਲਾਤਾ ਠੀਕ ਹੈ ਹਾਂ ਤਾਂ ਜਿਹੜੀ ਗੱਲ ਕੀਤੀ ਸੀ ਉਹ ਕਰਾਂਗੇ ਥਾਣੇ ਝੂਠੀਆਂ ਗੱਲਾਂ ਬਣਾਉਣੀਆਂ ਨਹੀਂ ਆਉਂਦੀਆਂ ਤੇ ਨਾ ਹੀ ਇੱਥੇ ਬਣਾਉਣੀਆਂ ਨਾ ਹੀ ਇੱਥੇ ਝੂਠੀਆਂ ਲਾਗਣਾ ਜਾਣਾ ਤੇ ਨਹੀਂ ਜਾਣਾ ਫਿਰ ਮੇਰੇ ਨਾਲ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਦੀ ਤੁਹਾਡਾ ਲੜਾਈ ਝਗੜ ਤੇਰੀ ਗੱਲੋਂ ਹੋਇਆ ਇਸ ਮਾਮਲੇ ਉਹ ਵੀਰੇ ਇਹਨਾਂ ਨੇ ਮੰਡਣਾ ਸਾਡੇ ਪੱਠੇ ਵੀਜੇ ਅਸੀਂ ਤੇ ਇਹ ਉੱਥੇ ਰੋਜ਼ ਪੱਠੇ ਵੱਡਣ ਜਾਂਦੇ ਅਸੀਂ ਤੇ ਅਸੀਂ ਇਹਨਾਂ ਨੂੰ ਡੱਕਣ ਗਏ ਤੇ ਇਹ ਗਾੜੀਆਂ ਸਾਨੂੰ ਦਾਤਰ ਲੈ ਕੇ ਪਿਆ ਗਿਆ ਮੇਰੀ ਮੰਮੀ ਦੇ ਸਿਰ 'ਚ ਮਾਰਿਆ ਦਾਤਰ ਤੇ ਮੈਂ ਮੁੜ ਕੇ ਮੰਮੀ ਨੂੰ ਛਡਾਉਣ ਗਿਆ ਮੈਂ ਆਪਦੀ ਮਾਤਾ ਨੂੰ ਛਡਾਉਣ ਗਿਆ ਤੇ ਮੇਰੇ ਵੀ ਉਹ ਲੱਗੇ ਮਾਰਨ ਤੇ ਮੇਰੀ ਬਾਹ ਤੇ ਵੱਜ ਗਿਆ ਤੇ ਇੱਕ ਆ ਮੜਿਆ ਬੁੱਲ ਤੇ ਵੱਜਾ ਵਾ ਕੀ ਮੰਗ ਕਰਦੇ ਨੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ ਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਪਿੰਡ ਅਸੀਂ ਪਹਿਲਾਂ ਵੀ 2-3 ਅਰ ਕੁੱਟਮਾਰ ਕੀਤੀ ਆ ਉਦੋਂ ਵੀ ਅਸੀਂ ਥਾਣੇ ਦਰਖਾਸਤ ਦਿੱਤੀ ਸੀ ਤੇ ਉੱਥੇ ਕੋਈ ਸੁਣਾਈ ਨਹੀਂ ਹੋਈ ਸਾਡੀ ਤੇ ਅੱਜ ਇਹਨਾਂ ਫੇਰ ਚੌਥੀ ਾਰ ਸਾਨੂੰ ਕਟਿਆ ਵਾ ਤੁਸੀਂ ਦਰਖਾਸਤ ਦਿੱਤੀ ਕਿਸੇ ਜਗ੍ਹਾ ਤੇ ਹਾਂ ਜੀ ਅਸੀਂ ਪਹਿਲਾਂ ਦੇਰਾ ਸਾਹਿਬ ਦਿੱਤੀ ਸਾਨੂੰ ਡੇਰਾ ਸਾਹਿਬ ਚੌਂਕੀ ਲੱਗਦੀ ਆ ਉੱਥੇ ਸਾਡੀ ਕੋਈ ਸੁਣਾਈ ਨਹੀਂ ਆਈ ਤੇ ਫੇਰ ਅਸੀਂ ਖਡੂਰ ਸਾਹਿਬ ਇਥੇ ਗੋਵਿੰਦਵਾਲ ਸਾਹਿਬ ਵੀ ਦਰਖਾਸਤ ਦਿੱਤੀ ਤੇ ਉੱਥੇ ਵੀ ਕੋਈ ਸੁਣਾਈ ਨਹੀਂ ਆਈ ਸਾਡੀ ਐਸਐਸਪੀ ਦੇ ਦਰਖਾਸਤ ਵੀ ਦਿੱਤੀ ਹੈ ਉੱਥੇ ਵੀ ਕੋਈ ਸੁਣਾਈ ਨਹੀਂ ਮੇਰਾ ਨਾਮ ਜੀ ਗੁਰਦੇਵਾਲ ਆਮ ਆਦਮੀ ਪਾਰਟੀ ਸੀਨੀਅਰ ਗਰੁੱਪ ਪਿੰਡ ਪੈਲ ਮਾਮਲਾ ਇਹ ਤੁਹਾਡੇ ਪਿੰਡ ਦਾ ਜ਼ਮੀਨ ਦਾ ਜਿਹੜਾ ਝਗੜਾ ਚੱਲਦਾ ਤੇ ਇੱਕ ਪਰਿਵਾਰਕ ਦਾਵਾਵਾ ਦਾ ਕਹਿਣਾ ਹੈ ਕਿ ਪਾਵਰ ਦੀ ਕਾਰਟੀ ਇਸ ਤਰ੍ਹਾਂ ਦੀ ਕਰ ਰਹੀ ਹੈ ਨਹੀਂ ਜੀ ਐਸੋ ਜੀ ਕੋਈ ਗੱਲ ਨਹੀਂ ਹੈਗੀ ਇਹ ਜਿਹੜੇ ਚਾਰ ਭਰਾ ਸੀ ਜੀ ਇੱਕ ਇਹਨਾਂ ਦੇ ਵਿੱਚੋਂ ਛੜਾ ਸੀ ਉਹਨੇ ਆਪਣੇ ਜੀਂਦਿਆਂ ਜੀ ਉਹਨੇ ਕਿਹਾ ਸੀ ਲੜਾਈ ਖਤਮ ਕਰਨ ਦੀ ਖਾਤਰ ਉਹਨੇ ਕਿਹਾ ਸੀ ਕਿ ਇਹਨਾਂ ਤਿੰਨਾਂ ਭਰਾਵਾਂ ਨੂੰ ਪੈਲੀ ਜਿਹੜੀ ਉਹਨੇ ਵੰਡ ਕੇ ਤਿੰਨ ਹਿੱਸੇ ਕਰਕੇ ਦੇ ਦਿੱਤੀ ਸੀ ਉਸ ਤੋਂ ਬਾਅਦਾਂ ਉਹਨੇ ਰਜਿਸਟਰੀ ਕਰ ਦਿੱਤੀ ਸੀ ਇਹ ਰਜਿਸਟਰੀ ਕਰਨ ਤੋਂ ਬਾਅਦ ਆ ਇਹਨਾਂ ਨੇ ਹੁਣ ਜਾਲੀ ਰਜਿਸਟਰੀ ਕਰਵਾ ਕੇ ਤੇ ਆਪਣੇ ਨਾਂ ਜਿਹੜੀ ਆ ਇੱਕ ਜਿਹੜੀ ਪਹਿਲੀ ਆ ਉਹ ਲੋੜ ਇੱਕ ਹੀ ਜ਼ਮੀਨ ਦੀਆਂ ਦੋ ਰਜਿਸਟਰੀਆਂ ਆਈਆਂ ਇੱਕ ਹੀ ਭਰਾ ਨੂੰ ਦੋ ਵਾਰ ਉਹ ਪਹਿਲਾਂ ਤਿੰਨੇ ਥਾਈ ਹਿੱਸਾ ਕਰ ਗਿਆ ਫਿਰ ਹੁਣ ਲਾਸਟ ਤੇ ਜਿਹੜੀ ਕਰਾਈ ਹੈ ਜਾਲੀ ਕਰਾਈ ਹੈ ਉਹ ਇਕੱਲੇ ਨੇ ਕਰਾਈ ਹੈ ਆਹ ਵਧੀਆ ਪਾਰਟੀ ਨੂੰ ਬੈਠਾ ਦੇਖੋ ਜੀ ਇਹਦੇ ਵਿੱਚੋਂ ਜਿਹੜੇ ਅਨਸਾਫ਼ ਜਿਹੜੇ ਬੰਦੇ ਹੁੰਦੇ ਆ ਵੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੇ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਹੁੰਦੇ ਆ ਜਿਸ ਤਰ੍ਹਾਂ ਕਿ ਸਾਡੇ ਪਿੰਡ ਦੇ ਵਿੱਚ ਵੀ ਆ ਚਰਨਜੀਤ ਸਿੰਘ ਚੰਨੀ ਜਿਹਨੂੰ ਕਿ ਜਿਹਨੇ ਇਹਦੇ ਵਿੱਚ ਵੀਡੀਓ ਦੇ ਵਿੱਚ ਬੋਲਿਆ ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਵੀ ਕੋਈ ਵੀ ਫੈਸਲਾ ਕਰਵਾਉਂਦਾ ਹੈ ਤਾਂ ਫੈਸਲਾ ਕਰਵਾਉਣ ਵਾਸਤੇ ਹੁੰਦਾ ਹੈ ਨਾ ਕਿ ਉਹਨੂੰ ਕਿਸੇ ਨੂੰ ਦੂਸਰੇ ਆਪਣੇ ਕੰਮ ਵਾਸਤੇ ਤੋੜਦਾ ਜਿਹੜੇ ਤੁਹਾਡੇ ਤੇ ਦੋਸ਼ ਲਾਇਆ ਹੋਵੇ ਉਹਨਾਂ ਨੇ ਜਿਹੜੇ ਦੋਸ਼ ਮੇਰੇ ਦੇ ਉੱਤੇ ਲਾਏ ਆ ਜੀ ਉਹ ਬਿਲਕੁਲ ਬੇਬੁਨਿਆਦ ਹੈ ਜੀ ਹੁਣ ਮੇਰੇ ਤੋਂ ਕੈਮਰਿਆਂ ਦੀ ਗੱਲ ਕਹਿੰਦੇ ਆ ਉਹਨੇ ਗੱਲ ਕੀਤੀ ਹੈ ਕਿ ਇੱਥੇ ਪੰਪ ਦੇ ਉੱਤੇ ਵੱਡ ਫੱਟ ਕੀਤੀ ਹੈ ਮੇਰੇ ਕੈਮਰੇ ਲੱਗੇ ਹੋਏ ਆ ਜੀ ਰੋਡ ਤੱਕ ਸ਼ੋਅ ਕਰਦੇ ਆ ਮੇਰੇ ਦਫ਼ਤਰ ਤੱਕ ਸ਼ੋਅ ਕਰਦੇ ਆ ਇੱਥੇ ਵੀ ਤੁਸੀਂ ਕੈਮਰੇ ਵੀ ਮੇਰੇ ਚੈੱਕ ਕਰ ਲਿਆ ਤੇ ਫਿਰ ਵੀ ਕਿਸੇ ਪਾਰਟੀ ਨੂੰ ਕੋਈ ਗੱਲ ਆ ਤੇ ਕੈਮਰੇ ਚੈੱਕ ਕਰ ਸਕਦੇ ਆ ਕਿ ਉਹ ਪਾਰਟੀ ਮੇਰੇ ਕੋਲ ਆਈ ਆ ਚਾਹੀ ਨਹੀਂ ਉਹ ਚੁਧ ਅਧਿਕਾਰੀਆਂ ਕੋ ਅਨਸਾਫ ਦੀ ਮੰਗ ਕਰਦੇ ਆ ਕਿ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਤੇ ਬਣਦੀ ਕਾਰਵਾਈ ਆ ਜਿਹੜਾ ਸਖਤ ਦੇ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਕਿਉਂਕਿ ਇਸ ਲੇਡੀਜ਼ ਨੂੰ ਦੋ ਵਾਰ ਇਨਾਂ ਨੇ ਪਹਿਲਾਂ ਵੀ ਪੋਟ ਮਾਰਕ ਕੀਤੀ ਆ ਪੂਰਾ ਨਗਰ ਜਿਹੜਾ ਹੈ ਇਸ ਬਾਰੇ ਜਾਣੂ ਹੈ ਉਹ ਨਗਰ ਵੀ ਇਸ ਬਾਰੇ ਆਪਣੇ ਗਵਾਹੀ ਦੇਣ ਵਾਸਤੇ ਤਿਆਰ ਹੈ ਜੀ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਹੈ ਨਰਪੱਖ ਪਾਰਟੀ ਕੋਈ ਨਹੀਂ ਲਗਾ ਇੱਕ ਰਾਏ ਦੀ ਹੈ ਨਰਪੱਖ ਪਾਰਟੀ ਹੈ ਜੀ ਬਿਲਕੁਲ ਆਮ ਆਦਮੀ ਪਾਰਟੀ ਜਿਹੜੇ ਐਸੋ ਜੇ ਸ਼ਰਾਰਤੀ ਅੰਸਲ ਹੈ ਉਹ ਜਿਹੜਿਆ ਇਹਨਾਂ ਲੋਕਾਂ ਨੂੰ ਬਹਿਣ ਨਹੀਂ ਦਿੰਦੇ ਉਹਨਾਂ ਨੂੰ ਤੋਂ ਦੂਰ ਰਹਿਣ ਦੀ ਮੈਂ ਅੰਗਜਾਰਸ਼ ਕਰੂੰਗਾ ਕਿ ਇਹਨਾਂ ਬੰਦਿਆਂ ਦੇ ਕੋਲੋਂ ਬੰਦੇ ਦੂਰ ਰਹਿਣ